ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਆਪਣੇ ਸੋਸ਼ਲ ਮੀਡੀਆ ਤੇ ਪੰਜਾਬੀ 'ਚ ਪੋਸਟ ਪਾ ਕੇ ਬੀਜੇਪੀ ਦੇ ਇਸ ਸੀਨੀਅਰ ਲੀਡਰ ਨੂੰ ਸ਼ਰਧਾਂਜਲੀ ਦਿੱਤੀ ਗਈ ਹੈ। ਬੀਜੇਪੀ ਦੇ ਸੀਨੀਅਰ ਲੀਡਰ ਅਤੇ ਦਿੱਲੀ ਭਾਜਪਾ ਦੇ ਪਹਿਲੇ ਪ੍ਰਧਾਨ ਪ੍ਰੋਫੈਸਰ Vijay Malhotra ਦਾ ਚੁਰਾਨਵੇਂ ਸਾਲਾਂ 'ਚ ਦੇਹਾਂਤ ਹੋ ਗਿਆ। ਉਹ ਲੰਬੇ ਸਮੇਂ ਤੋਂ ਜਾਣਕਾਰੀ ਮੁਤਾਬਕ ਏਮਸ ਹਸਪਤਾਲ 'ਚ ਦਾਖਲ ਸਨ ਤੇ ਹੁਣ ਉਹਨਾਂ ਦਾ ਦੇਹਾਂਤ ਹੋ ਗਿਆ, ਜਿਸ ਨੂੰ ਲੈ ਹੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਆਪਣੇ ਸੋਸ਼ਲ ਮੀਡੀਆ ਤੇ ਐਕਸ ਤੇ ਟਵੀਟ ਕਰਦੇ ਹੋਏ ਪੰਜਾਬੀ ਦੇ ਵਿੱਚ ਖਾਸ ਕਰਕੇ ਉਹਨਾਂ ਨੇ ਟਵੀਟ ਕੀਤਾ ਤੇ ਪ੍ਰੋਫੈਸਰ Vijay Malhotra ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਪੰਜਾਬੀ 'ਚ ਪੋਸਟ ਪਾ ਕੇ ਸ਼ਰਧਾਂਜਲੀ ਦਿੱਤੀ ਗਈ ਹੈ। ਮੋਦੀ ਨੇ ਪੰਜਾਬੀ 'ਚ ਪੋਸਟ ਪਾ ਲਿਖਿਆ, ਸ਼੍ਰੀ ਵਿਜੇ ਕੁਮਾਰ ਮਲਹੋਤਰਾ ਜੀ ਇੱਕ ਸ਼ਾਨਦਾਰ ਨੇਤਾ ਸਨ ਜਿਨ੍ਹਾਂ ਨੂੰ ਜਨਤਕ ਮੁੱਦਿਆਂ ਦੀ ਡੂੰਘੀ ਸਮਝ ਸੀ। ਉਹਨਾਂ ਨੇ ਦਿੱਲੀ ਵਿੱਚ ਸਾਡੀ ਪਾਰਟੀ ਨੂੰ ਮਜ਼ਬੂਤ ਕਰਨ 'ਚ ਮੁੱਖ ਭੂਮਿਕਾ ਨਿਭਾਈ। ਉਹਨਾਂ ਨੂੰ ਸੰਸਦੀ ਮਾਮਲਿਆਂ 'ਚ ਉਹਨਾਂ ਦੇ ਦਖਲ ਅੰਦਾਜ਼ੀ ਲਈ ਵੀ ਯਾਦ ਕੀਤਾ ਜਾਂਦਾ ਹੈ। ਉਹਨਾਂ ਦਾ ਦੇਹਾਂਤ ਬਹੁਤ ਦੁਖਦਾਈ ਹੈ। ਉਹਨਾਂ ਦੇ ਪਰਿਵਾਰ ਅਤੇ ਪ੍ਰਸ਼ੰਸਕਾਂ ਪ੍ਰਤੀ ਸੰਵੇਦਨਾ। ਓਮ ਸ਼ਾਂਤੀ। ਤਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਖਾਸ ਕਰਕੇ ਪੰਜਾਬੀ ਵਿੱਚ ਲਿਖ ਕੇ ਜੋ ਹੈ ਪੋਸਟ ਸਾਂਝੀ ਕਰ Vijay Malhotra ਨੂੰ ਜੋ ਹੈ ਸ਼ਰਧਾਂਜਲੀ ਦਿੱਤੀ ਗਈ ਹੈ। ਪਰ ਆਖਿਰ ਕੌਣ ਨੇ Vijay Malhotra, ਜਿਨ੍ਹਾਂ ਵਾਸਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਪੰਜਾਬੀ 'ਚ ਲਿਖ ਕੇ ਜੋ ਸ਼ਰਧਾਂਜਲੀ ਦਿੱਤੀ ਗਈ ਹੈ? ਦੱਸ ਦਈਏ ਕਿ ਜਾਣਕਾਰੀ ਮੁਤਾਬਕ Vijay Malhotra ਦਾ ਜਨਮ ਤਿੰਨ ਦਸੰਬਰ ਉੱਨੀ ਸੌ ਇਕੱਤੀ ਲਾਹੌਰ 'ਚ ਹੋਇਆ ਸੀਗਾ ਤੇ ਉਹ ਕਵਿਰਾਜ ਖਜ਼ਾਨ ਚੰਦ ਦੇ ਸੱਤ ਬੱਚਿਆਂ 'ਚੋਂ ਇੱਕ ਸਨ। ਤੇ ਮਲਹੋਤਰਾ ਜਿਹੜੇ ਸੀਗੇ ਉਹ ਰਾਜਨੀਤੀ ਅਤੇ ਖੇਡ ਪ੍ਰਸ਼ਾਸਨ 'ਚ ਆਪਣੀ ਪ੍ਰਮੁੱਖ ਭੂਮਿਕਾ ਜੋ ਨਿਭਾ ਚੁੱਕੇ ਸਨ। ਤੇ ਜਾਣਕਾਰੀ ਮੁਤਾਬਕ Vijay Malhotra Delhi ਦੇ ਸਾਬਕਾ ਮੁੱਖ ਕਾਰਜਕਾਰੀ ਅਤੇ ਸੰਸਦ ਮੈਂਬਰ ਵੀ ਰਹਿ ਚੁੱਕੇ ਸਨ। ਇਸ ਦੇ ਨਾਲ ਹੀ Vijay Malhotra ਦੋ ਵਾਰ ਦਿੱਲੀ ਭਾਜਪਾ ਦੇ ਪ੍ਰਧਾਨ ਉੱਨੀ ਸੌ ਸਤੱਤਰ ਤੋਂ ਉੱਨੀ ਸੌ ਅੱਸੀ ਤੇ ਉੱਨੀ ਸੌ ਅੱਸੀ ਤੋਂ ਉੱਨੀ ਸੌ ਚੁਰਾਸੀ ਤੱਕ ਰਹਿ ਚੁੱਕੇ ਸਨ। ਉਹਨਾਂ ਨੇ ਭਾਜਪਾ ਵਿੱਚ ਆਪਣੀ ਇੱਕ ਅਹਿਮ ਭੂਮਿਕਾ ਜਿਹੜੀ ਹੈ ਨਿਭਾਈ ਹੈ। Vijay Malhotra ਦੀ ਸਭ ਤੋਂ ਵੱਡੀ ਜਿਹੜੀ ਰਾਜਨੀਤਿਕ ਪ੍ਰਾਪਤੀ ਮੰਨੀ ਜਾਂਦੀ ਹੈ, ਉਹਨਾਂ ਨੇ ਉੱਨੀ ਸੌ ਨੜਿਨਵੇਂ ਦੀਆਂ ਜੋ ਜਿਹੜੀ ਚੋਣਾਂ ਹੋਈਆਂ ਸੀ ਉਸ 'ਚ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਨੂੰ ਭਾਰੀ ਬਹੁਮਤ ਨਾਲ ਜਾਣਕਾਰੀ ਮੁਤਾਬਕ ਜੋ ਸੀਗਾ ਉਸ ਚੋਣਾਂ 'ਚ ਹਰਾਇਆ ਸੀਗਾ। ਉਹਨਾਂ ਨੇ ਪੰਤਾਲੀ ਸਾਲਾਂ 'ਚ ਦਿੱਲੀ ਤੋਂ ਪੰਜ ਵਾਰ ਸੰਸਦ ਮੈਂਬਰ ਰਹਿ ਚੁੱਕੇ ਤੇ ਦੋ ਵਾਰੀ ਵਿਧਾਇਕ ਵਜੋਂ ਵੀ ਆਪਣੀ ਜੋ ਸੇਵਾਵਾਂ ਉਹ ਨਿਭਾਈਆਂ ਨੇ। ਤੇ ਇਸ ਦੇ ਨਾਲ ਹੀ ਜਾਣਕਾਰੀ ਮੁਤਾਬਕ Vijay Malhotra ਨੇ ਹਿੰਦੀ ਸਾਹਿਤ 'ਚ ਵੀ ਡਾਕਟਰੇਟ ਡਿਗਰੀ ਜੋ ਸੀਗੀ ਪ੍ਰਾਪਤ ਕੀਤੀ ਹੋਈ ਸੀ। ਤੇ ਹੁਣ ਉਹਨਾਂ ਦਾ ਜਾਣਾ ਕਿਤੇ ਨਾ ਕਿਤੇ ਬੀਜੇਪੀ ਲਈ ਵੱਡਾ ਝਟਕਾ ਜ਼ਰੂਰ ਹੈ, ਕਿਉਂਕਿ ਉਹਨਾਂ ਨੇ ਇੱਕ ਅਹਿਮ ਭੂਮਿਕਾ ਜਿਹੜੀ ਹੈਗੀ ਆ ਭਾਰਤੀ ਜਨਤਾ ਪਾਰਟੀ 'ਚ ਆਪਣੀ ਨਿਭਾਈ ਹੈ, ਦਿੱਲੀ 'ਚ ਨਿਭਾਈ ਹੈ ਤੇ ਉਹਨਾਂ ਦਾ ਹੁਣ ਚੁਰਾਨਵੇਂ ਸਾਲਾਂ 'ਚ ਉਹਨਾਂ ਦਾ ਜੋ ਦੇਹਾਂਤ ਹੋ ਗਿਆ। ਤੇ ਇਸ ਨੂੰ ਲੈ ਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਖਾਸ ਕਰਕੇ ਪੰਜਾਬੀ ਵਿੱਚ ਆਪਣੇ ਐਕਸ ਤੇ ਪੋਸਟ ਪਾ ਕੇ ਜੋ ਹੈ ਕਿ Vijay Malhotra ਨੂੰ ਸ਼ਰਧਾਂਜਲੀ ਦਿੱਤੀ ਹੈ। ਤੇ ਇਸ ਦੇ ਨਾਲ ਹੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਹਨਾਂ ਦੇ ਘਰ ਵੀ ਪਹੁੰਚੇ, ਉੱਥੇ ਜਾ ਕੇ ਵੀ ਉਹਨਾਂ ਨੇ ਉਹਨਾਂ ਦੇ ਆਖਰੀ ਦਰਸ਼ਨ ਕੀਤੇ, ਅੰਤਿਮ ਦਰਸ਼ਨਾਂ ਲਈ ਉਹ ਪਹੁੰਚੇ। ਤੇ ਇਸ ਦੇ ਨਾਲ ਹੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ Vijay Malhotra ਦੇ ਪਰਿਵਾਰਕ ਮੈਂਬਰਾਂ ਨਾਲ ਵੀ ਮੁਲਾਕਾਤ ਕੀਤੀ ਹੈ, ਜਿਸ ਦੀਆਂ ਤਸਵੀਰਾਂ ਨੇ ਤੁਸੀਂ ਵੇਖ ਸਕਦੇ ਹੋ ਕਿ ਮੋਦੀ ਉਹਨਾਂ ਦੇ ਘਰ ਪਹੁੰਚੇ ਨੇ ਤੇ ਉਹਨਾਂ ਨੇ ਅੰਤਿਮ ਦਰਸ਼ਨ ਜੋ ਹੈ Vijay Malhotra ਦੇ ਕੀਤੇ ਨੇ ਤੇ ਪਰਿਵਾਰਿਕ ਸਦੱਸਿਆਂ ਦੇ ਨਾਲ ਮੋਦੀ ਗੱਲਬਾਤ ਕਰ ਰਹੇ ਨੇ, ਉਹਨਾਂ ਨੂੰ ਹੌਸਲਾ ਦੇ ਰਹੇ ਨੇ ਤੇ ਉਹਨਾਂ ਨੇ ਉਹਨਾਂ ਦੇ ਪਰਿਵਾਰਕ ਸਦੱਸਿਆਂ ਦੇ ਨਾਲ ਵੀ ਗੱਲਬਾਤ ਕੀਤੀ ਹੈ। ਤੇ ਖਾਸ ਸ਼ਖਸ Vijay Malhotra ਲਈ ਖਾਸ ਕਰਕੇ ਜੋ ਹੈਗਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਪੰਜਾਬੀ ਜੋ ਹੈ ਉਹਨਾਂ ਨੂੰ ਪੋਸਟ ਲਿਖ ਕੇ ਸ਼ਰਧਾਂਜਲੀ ਦਿੱਤੀ ਹੈ ਤੇ ਇਹ ਕਿਤੇ ਨਾ ਕਿਤੇ ਭਾਜਪਾ ਲਈ ਵੱਡਾ ਘਾਟ ਜ਼ਰੂਰ ਮੰਨਿਆ ਜਾਂਦਾ ਹੈ। Vijay Malhotra ਦਾ ਜੋ ਦੇਹਾਂਤ ਹੈ, ਉਹਨਾਂ ਦਾ ਇਸ ਦੁਨੀਆ ਤੋਂ ਚਲੇ ਜਾਣਾ ਕਿਤੇ ਨਾ ਕਿਤੇ ਭਾਜਪਾ ਲਈ ਵੱਡਾ ਕਮੀ ਜ਼ਰੂਰ ਪਾਰਟੀ ਨੂੰ ਹੈ ਤੇ ਇੱਕ ਵੱਡਾ ਝਟਕਾ ਬੀਜੇਪੀ ਲਈ ਜ਼ਰੂਰ ਹੈ।